ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਹੋਰ ਅਦਾਕਾਰ ਦੀ ਮੌਤ ਹੋਈ ਹੈ। ਜੀ ਹਾਂ, ਨਾਮੀ ਅਦਾਕਾਰ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਹੈ। 74 ਸਾਲ ਦੀ ਉਮਰ ਦੇ ਵਿੱਚ ਦੱਸ ਦਈਏ ਕਿ ਉਹਨਾਂ ਦਾ ਦੇਹਾਂਤ ਹੋਇਆ ਹੈ। ਦੱਸ ਦਈਏ ਕਿ ਉਹ ਗੁਰਦੇ ਦੀ ਬਿਮਾਰੀ ਤੋਂ ਲਗਾਤਾਰ ਪੀੜਿਤ ਚੱਲ ਰਹੇ ਸੀਗੇ ਤੇ ਬਾਲੀਵੁੱਡ ਅਤੇ ਟੀਵੀ ਦੇ ਮਸ਼ਹੂਰ ਅਦਾਕਾਰ ਸੀਗੇ ਸਤੀਸ਼ ਸ਼ਾਹ, ਜੋ ਕਿ ਅੱਜ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਦੱਸ ਦਈਏ ਸ਼ਨੀਵਾਰ ਨੂੰ ਦੇਹਾਂਤ ਉਹਨਾਂ ਦਾ ਹੋ ਚੁੱਕਿਆ ਹੈ। ਲੰਮੇ ਸਮੇਂ ਤੋਂ ਗੁਰਦੇ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀਗੇ। ਉਹਨਾਂ ਨੇ 25 ਅਕਤੂਬਰ ਨੂੰ ਦੁਪਹਿਰ 2:30 ਵਜੇ 74 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਸਤੀਸ਼ ਸ਼ਾਹ, ਤੁਸੀਂ ਅਕਸਰ ਇਹਨਾਂ ਨੂੰ ਫਿਲਮਾਂ ਦੇ ਵਿੱਚ ਦੇਖਿਆ ਹੋਊਗਾ, ਖਾਸ ਕਰ ਹਮ ਸਾਥ ਸਾਥ ਹੈ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਰੋਲ ਸੀਗਾ ਕਿਸ ਤਰੀਕੇ ਦੇ ਨਾਲ ਬੇਹੱਦ ਪਰਵਾਨ ਚੜਿਆ, ਲੋਕਾਂ ਦੇ ਵੱਲੋਂ ਇਹਨਾਂ ਦੇ ਐਕਟਿੰਗ ਦੀ ਦਾਦ ਦਿੱਤੀ ਗਈ। ਬੇਹੱਦ ਚੰਗੇ ਕਮੇਡੀਅਨ ਵੀ ਸੀਗੇ, ਕਮੇਡੀ ਵੀ ਬਹੁਤ ਵਧੀਆ ਕਰਦੇ ਸੀ। ਸਤੀਸ਼ ਸ਼ਾਹ ਆਪਣੇ ਕਰੀਅਰ ਦੌਰਾਨ ਕਈ ਫਿਲਮਾਂ ਦੇ ਵਿੱਚ ਨਜ਼ਰ ਆਏ ਨੇ। ਹਾਲਾਂਕਿ ਟੀਵੀ ਸ਼ੋਅ ਸਾਰਾ ਭਾਈ ਵਰਸਸ ਸਾਰਾ ਭਾਈ ਵਿੱਚ ਇੰਦਰ ਵਰਧਨ ਸਾਰਾ ਭਾਈ ਉਰਫ ਇੰਦੂ ਦੀ ਭੂਮਿਕਾ ਦੇ ਵਿੱਚ ਨਜ਼ਰ ਆਏ ਤੇ ਇਸ ਕਮੇਡੀ ਸ਼ੋਅ ਵਿੱਚ ਸਤੀਸ਼ ਦਾ ਰੋਲ ਸ਼ਾਨਦਾਰ ਸੀ। ਅੱਜ ਵੀ ਸ਼ੋਅ ਦੀਆਂ ਕਲਿੱਪਾਂ ਇੰਸਟਾਗ੍ਰਾਮ ਤੇ ਵਾਇਰਲ ਹੁੰਦੀਆਂ ਨੇ। ਪਰ ਦੇਖ ਸਕਦੇ ਹੋ ਕਿ ਇੱਕ ਚੋਟੀ ਦਾ ਕਲਾਕਾਰ ਅੱਜ ਇਸ ਦੁਨੀਆ ਤੋਂ ਰੁਖਸਤ ਆ ਚੁੱਕਿਆ ਹੈ। ਬੇਹੱਦ ਮੰਦਭਾਗੀ ਖਬਰ ਹੈ। ਬਾਲੀਵੁੱਡ ਦੇ ਵਿੱਚ ਸ਼ੋਕ ਦੀ ਲਹਿਰ ਪਸਰੀ ਹੋਈ ਹੈ। ਫੈਨਸ ਜਿਹੜੇ ਨੇ ਹਤਾਸ਼ ਨੇ, ਕਿਉਂਕਿ 74 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਦੱਸਦੇ ਕਿ ਲੰਮੇ ਸਮੇਂ ਤੋਂ ਗੁਰਦੇ ਦੀ ਬਿਮਾਰੀ ਤੋਂ ਪੀੜਿਤ ਚੱਲ ਰਹੇ ਸੀਗੇ ਤੇ ਅੱਜ 2:30 ਵਜੇ ਦੇਖ ਸਕਦੇ ਹੋ 74 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ।